ਹਾਂਜੀ ਬੇਬੇ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਬੇਬੇ ਜੀ, ਠੀਕ ਠਾਕ ਰਹਿੰਦੇ ਹੋ?
ਹਾਂ, ਠੀਕ ਠਾਕ।
ਅੱਛਾ ਬੇਬੇ, ਆਪਾਂ ਪੁਰਾਣੇ ਸਮੇਂ 'ਚ ਫੇਰ ਝਾਤ ਮਾਰਦੇ ਹਾਂ ਅੱਜ ਤੇ ਗੱਲ ਆਪਾਂ ਸ਼ੁਰੂਆਤ ਕਰਦੇ ਹਾਂ ਵੀ ਜਦੋਂ ਵੀ ਤੁਹਾਡੇ ਪੁਰਾਣੇ ਵੇਲੇ ਦੀ ਹੈ ਨਾ ਕਿ ਕੋਈ ਘਰੇ ਪ੍ਰੋਗਰਾਮ ਹੋਣਾ, ਕੋਈ ਸ਼ਗਨ ਹੋਣਾ, ਕੋਈ ਵਿਆਹ ਹੋਣਾ, ਕੋਈ ਭੋਗ ਹੋਣਾ, ਤਾਂ ਉਦੋਂ ਤੁਹਾਡਾ ਜਿਹੜਾ ਮੰਡੀ ਆਪਾਂ ਕਹਿ ਦਈਏ ਸ਼ਹਿਰ ਜਾਣ ਆਉਣ ਕਿੰਨਾ ਕੁ ਸੀ ਜਾਂ ਕਿੰਨੀਆਂ ਕੁ ਚੀਜ਼ਾਂ ਬਾਜ਼ਾਰੋਂ ਵਸਤਾਂ ਆਉਂਦੀਆਂ ਸੀ?
ਹੂੰ ਹੂੰ ਹਾਂ, ਹੂੰ ਉਦੋਂ ਉਸ ਵੇਲਿਆਂ 'ਚ ਕੋਈ ਬਾਜ਼ਾਰੋਂ ਵਸਤ ਨਹੀਂ ਆਉਂਦੀ ਸੀ, ਸਭ ਚੀਜ਼ ਘਰੇ ਹੁੰਦੀ ਸੀ।
ਅੱਛਾ ਜੀ। ਠੀਕ ਹੈ।
ਮੰਡੀ ਦਾ ਕੋਈ ਆਉਣਾ ਜਾਣਾ ਨਹੀਂ ਸੀ। ਗੱਡਾ ਲੈ ਜਾਂਦੇ, ਖੰਡ ਦੀ ਬੋਰੀ ਲਿਆਉਂਦੇ, ਮੈਦਾ ਲਿਆਉਂਦੇ ਜਲੇਬੀਆਂ ਵਾਲਾ ਤੇ ਬੇਸਣ ਲਿਆਉਂਦੇ, ਹੋਰ ਕੋਈ ਚੀਜ਼ ਨਹੀਂ ਮੰਡੀਓਂ ਆਉਂਦੀ ਸੀ,
ਹਾਂਜੀ। ਅੱਛਾ, ਸਿਰਫ ਇਹ ਤਿੰਨ ਚੀਜ਼ਾਂ ਬਾਜ਼ਾਰੋਂ ਆਉਂਦੀਆਂ ਸੀ ਤੇ ਬਾਕੀ ਸਮਾਨ ਸਾਰਾ ਘਰ ਦਾ ਹੁੰਦਾ?
ਬਾਜ਼ਾਰੋਂ ਆਉਂਦੀਆਂ। ਘਰ ਦਾ ਹੁੰਦਾ ਸੀ, ਦੁੱਧ ਘਰੇ, ਘਿਓ ਘਰੇ, ਮੰਜਾ ਲੀੜਾ ਸਭ ਬੁੜੀਆਂ ਕੱਤ ਕੇ ਬਣਾਉਂਦੀਆਂ।
ਅੱਛਾ, ਜੋ ਲੀੜਾ ਲੱਤਾ ਹੁੰਦਾ ਸੀ, ਜਿਵੇਂ ਹੁਣ ਹਰ ਹਰ ਇੱਕ ਚੀਜ਼ ਹੀ ਆਪਾਂ ਜੇ ਦਾਜ ਬਰੀ ਦੀ ਗੱਲ ਕਰਦੇ ਹਾਂ ਜਾਂ ਆਪਾਂ ਘਰੇ ਪਾਉਣ ਵਾਲੇ ਆਪਾਂ ਬਾਜ਼ਾਰੋਂ ਹੀ ਲਿਆਉਣੇ ਆ, ਉਹ ਵੀ ਕੱਪੜੇ ਕੁੱਪੜੇ ਵੀ ਘਰ ਦੇ ਹੁੰਦੇ ਸੀ?
ਉਹ ਕੱਪੜੇ ਜਿਹੜੇ ਪਾਉਂਦੇ ਸੀਗੇ ਆਪਾਂ ਬੰਦੇ ਬੁੜੀਆਂ ਜਵਾਕਾਂ ਦੇ, ਉਹ ਬੁੜੀਆਂ ਚਰਖੇ ਤੇ ਬਰੀਕ ਕੱਤਦੀਆਂ,
ਹਾਂਜੀ। ਹਾਂਜੀ। ਅੱਛਾ।
ਉਹਦਾ ਫਿਰ ਤਾਣੀ ਘਰੇ ਬੁਣਦੀਆਂ, ਜਲਾਏ ਬੁਣਦੇ
ਠੀਕ ਹੈ।
ਤੇ ਉਹ ਪਤਲੇ ਲੀੜੇ ਸਿਉਂ ਕੇ ਪਾਉਂਦੀਆਂ। ਜਿਹੜਾ ਮੋਟਾ ਕੱਤਦੀਆਂ ਉਹਨਾਂ ਦਾ ਉਹ ਖੇਸ ਗਦੈਲੇ
ਹਾਂਜੀ। ਹੂੰ।
ਚੰਦੇ ਠਕਾਉਂਦੇ, ਤਾਣੀ ਬੁਣਦੇ।
ਠੀਕ ਹੈ।
ਠੀਕ ਹੈ, ਬਾਜ਼ਾਰੋਂ ਕੁਛ ਨਹੀਂ ਸੀ ਲਿਆਉਂਦੇ।
ਹੂੰ। ਠੀਕ ਹੈ।
ਉਨੀ ਵੇਲੇ ਵਿਆਹ ਨੂੰ ਵੀ ਕੁੜੀ ਦੇ ਖੱਦਰ ਦੇ ਲੀੜੇ ਹੁੰਦੇ ਸੀ ਤੇ ਸੁੱਬਰ ਹੁੰਦਾ ਸੀ, ਉਹ ਠੇਕਿਆ ਹੁੰਦਾ ਸੀ, ਡੱਬੇ ਪਾ ਕੇ ਚਿੜੀਆਂ ਠੇਕਣ ਵਾਲੇ ਹੁੰਦੇ ਸੀ ਪਿੰਡਾਂ 'ਚ ਲਲਾਰੇ, ਤੇ ਆਖਦੇ ਸੁੱਬਰ ਬਲੇਟੀ ਬਾਬੇ ਬਲੇਟੀ।
ਹਾਂ, ਹਾਂਜੀ। ਹੂੰ। ਹਾਂਜੀ। ਹੂੰ। ਹੂੰ।
ਕੋਈ ਮੁੱਲ ਦਾ ਲੀੜਾ ਨਹੀਂ ਹੁੰਦਾ ਸੀ।
ਠੀਕ ਹੈ।
ਉੱਤੇ ਲੈਣ ਵਾਲੇ ਖੇਸ ਚਟਈਆਂ ਹੱਥੀਂ ਬੁਣੇ ਹੁੰਦੇ ਸੀ।
ਹੂੰ। ਠੀਕ ਹੈ।
ਫੇਰ ਬੁੜੀਆਂ ਪੱਟ ਦੇ ਲੱਛਿਆਂ ਨਾਲ ਬਾਗ ਕੱਢਦੀਆਂ ਸੀ, ਕੁੜੀ ਨੂੰ ਬਾਗ ਦਿੰਦੇ ਸੀ, ਪੰਜ ਜਾਂ ਸੱਤ, ਛੂਟ ਛਾਟ ਨਹੀਂ ਬਾਹਲੇ ਦਿੰਦੇ ਸੀ, ਹੱਥੀਂ ਕੱਢੇ ਬਾਗ ਹੁੰਦੇ।
ਹੂੰ। ਅੱਛਾ, ਹੱਥੀਂ ਬੁਣੇ ਬਾਗ ਹੁੰਦੇ ਸੀ। ਉਹਨਾਂ ਚੀਜ਼ਾਂ ਦੀ ਭੈਤਾ ਵੀ ਸੀ ਮਾਤਾ, ਹਨਾ?
ਹਾਂ, ਖੱਦਰ ਦੇ ਪੱਟ ਦੇ ਨਾਲ ਕੱਢੇ ਹੁੰਦੇ।
ਹਾਂ,
ਹੁਣ ਕਿਸੇ ਬਿਰਲੀ ਬੁੜੀ ਕੋਲੇ ਹੋਊ, ਮੇਰੇ ਕੋਲੇ ਵੀ ਇੱਕ ਹੈਗਾ।
ਠੀਕ ਹੈ।
ਹਾਂ
ਤੇ ਕਿਵੇਂ ਤੁਸੀਂ ਕਹਿੰਦੇ ਹੋ ਜਿਵੇਂ ਹੁਣ ਵੀ ਸਿਰਫ ਵੇਸਣ ਤੇ ਮੈਦਾ ਤੇ ਖੰਡ ਬਾਹਰੋਂ ਆਉਂਦੀ, ਬਾਕੀ ਸਮਾਨ ਦਾ ਫਿਰ ਤੁਸੀਂ ਕਿਵੇਂ ਕਰਦੇ ਸੀ, ਕਿਵੇਂ ਪੂਰਾ ਆਉਂਦਾ?
ਹਾਂ, ਬਾਕੀ ਸਾਰਾ ਘਰੇ ਹੀ ਹੁੰਦਾ ਸੀ।
ਠੀਕ ਹੈ।
ਹਾਂ,
ਵੀ ਜਿੰਨੀਆਂ ਮਠਿਆਈਆਂ ਸੀਗੀਆਂ ਸਾਰੇ ਰਲ ਮਿਲ ਕੇ ਬਣਾਉਂਦੇ?
ਨਾ ਬਾਹਲੀਆਂ ਪਕਾਉਂਦੇ ਨਹੀਂ ਸੀ, ਬਸ ਲੱਡੂ ਤੇ ਜਲੇਬੀ ਉਹ ਨਹੀਂ ਦੇ।
ਅੱਛਾ। ਠੀਕ ਹੈ।
ਤੇ ਕ- ਮਿਲਵਰਤਨ ਕਿਵੇਂ ਸੀ ਲੋਕਾਂ ਦਾ, ਆਪਸੀ ਸਨੇਹ ਕਿਵੇਂ ਸੀ?
ਸੰਦੇਸ਼ ਸਾਰੇ ਪਿੰਡ ਦਾ ਵਾਧੂ ਪਿਆਰ ਸੀ।
ਅੱਛਾ ਜੀ।
ਸਾਰਾ ਪਿੰਡ ਆਉਂਦਾ, ਆਨੰਦ ਘਰੇ ਹੁੰਦੇ ਮਹਾਰਾਜ ਲਿਆ ਕੇ।
ਹੂੰ। ਅੱਛਾ।
ਸਾਰਾ ਪਿੰਡ ਦੁੱਧ ਦਿੰਦਾ, ਕੋਈ ਗੜਵੀ ਗਲਾਸ ਨਹੀਂ ਦਿੰਦਾ ਸੀ ਜਿੰਨਾ ਬਾਲਟੀ ਭਰੇ।
ਅੱਛਾ।
ਤੇ ਸਾਰਾ ਪਿੰਡ ਨੰਦਾਂ ਤੇ ਆਉਂਦਾ।
ਠੀਕ ਹੈ।
ਤੇ ਸਾਰਾ ਪਿੰਡ ਭਾਈ ਨਿਉਂਦਾ ਪਾਉਂਦਾ।
ਅੱਛਾ, ਨਿਉਂਦਾ ਮੰਨ ਲਓ ਵੀ ਪੈਸੇ ਸਾਰੇ ਪਾਉਂਦੇ।
ਪੈਸੇ ਵੀ ਜਿਵੇਂ ਹੁਣ ਆਪਣਾ ਤਕੜਾ ਘਰ ਆ, ਉਹ ਪੰਜ ਸੌ ਪਾ ਗਿਆ, ਗਰੀਬ ਹੈ ਦੋ ਸੌ ਦੇਤਾ, ਉਦੋਂ ਗਰੀਬ ਨੇ ਸੌ ਦੇਤਾ।
ਹਾਂ। ਠੀਕ ਹੈ।
ਉਹ ਵਿਆਹ ਵਾਲੇ ਭਰਾ ਦੀ ਮਦਦ ਕਰਦੇ ਸਾਰਾ।
ਠੀਕ ਹੈ, ਵੀ ਵਿਆਹ ਸੌਖੇ ਤਰੀਕੇ ਨਾਲ ਹੋ ਜੇ।
ਹਾਂ, ਵੀ ਇਹਨੂੰ ਔਖ ਨਾ ਆਵੇ।
ਠੀਕ ਹੈ, ਕਿੱਡੀ ਸੋਹਣੀ ਗੱਲ ਹੈ।
ਤੇ ਜਿਹੜੇ ਰਿਸ਼ਤੇਦਾਰ ਆਉਂਦੇ ਸਾਰੇ ਉਹ ਨਿਉਂਦਾ ਪਾਉਂਦੇ, ਜਿਵੇਂ ਜਿਵੇਂ ਗੁਜ਼ਾਰਾ ਹੁੰਦਾ।
ਹਾਂ। ਹੂੰ, ਹਾਂਜੀ। ਠੀਕ ਹੈ।
ਵੀ
ਕਿੰਨੀ ਸੋਹਣੀ ਗੱਲ ਆ ਵੀ ਦੁੱਧ ਹਰੇਕ ਫੜਾਉਂਦਾ ਸੀ।
ਹਰੇਕ
ਅੱਜ ਕੱਲ੍ਹ ਤਾਂ ਕਹਿੰਦੇ ਘਰਾਂ ਘਰਾਂ ਦੇ ਫੜਾ ਕੇ ਜਾਂਦੇ ਆ ਇਕੱਲੇ।
ਤੇ ਹਰੇਕ ਵੇਖ ਰੋਟੀ ਖਾਂਦਾ ਸੀ।
ਹਾਂ।
ਚਾ ਚਾਹਾਂ ਉਦੋਂ ਹੁੰਦੀਆਂ ਨਹੀਂ ਸੀ, ਦੁੱਧ ਹੁੰਦਾ ਸੀ, ਲੱਸੀਆਂ ਹੁੰਦੀਆਂ।
ਠੀਕ ਹੈ। ਠੀਕ ਹੈ।
ਇੰਨਾ ਪਿਆਰ ਸੀ, ਚਾਅ ਚੜ੍ਹਦਾ।
ਫਿਰ ਤਾਂ ਵੀ ਜਿਹੜਾ ਵਿਆਹ ਉਹ ਮਿਲ ਵਰਤ ਕੇ ਹੀ ਹੋ ਜਾਂਦਾ, ਉਹ ਆਈਂ ਬਸ।
ਮੈਂ ਵਰਤ ਕੇ ਸਾਰੇ ਘਰਾਂ ਦੇ ਹੁੰਦੇ ਸੀ, ਦਿਹਾੜੀਆਂ ਦੂੜੀਆਂ ਉਦੋਂ ਕੋਈ ਨਹੀਂ ਹੁੰਦਾ ਸੀ ਨਾ।
ਹਾਂ। ਅੱਛਾ, ਕੰਮ ਵੀ ਸਾਰੇ ਉਹ ਘਰਾਂ ਦੇ ਕਰਾਉਂਦੇ।
ਉਹ ਘਰਾਂ ਦੇ ਹੀ ਕਰ ਜਨ ਧਰਮਸ਼ਾਲਾ 'ਚ ਬਹਿੰਦੀ, ਮੰਜੇ ਬਿਸਤਰੇ ਇਕੱਠੇ ਕਰਦੇ।
ਹਾਂ। ਠੀਕ ਹੈ। ਤੇ ਹੁਣ ਜੇ ਆਪਾਂ ਗੱਲ ਕਰੀਏ ਵੀ ਇਹ ਤਾਂ ਮਿਲਵਰਤਨ ਦੀ ਗੱਲ ਹੋ ਗਈ, ਤੇ ਹੁਣ ਅੱਜ ਦਾ ਮਿਲਵਰਤਨ ਕਿਹੋ ਜਿਹਾ ਹੋ ਗਿਆ ਤੇ ਪਹਿਲਾਂ ਨਾਲੋਂ ਕੀ ਚੀਜ਼ ਵੱਖਰੀ ਹੈ?
ਹਾਂ, ਪਹਿਲਾਂ ਨਾਲੋਂ ਸਭ ਕੁਛ ਵੱਖਰਾ ਹੋ ਗਿਆ।
ਹਾਂ।
ਹੁਣ ਸਕਾ ਭਰਾ ਭਰਾ ਦੀ ਮਦਦ ਨਹੀਂ ਕਰਦਾ, ਆਉਂਦਾ ਨਹੀਂ।
ਹਾਂਜੀ। ਹਾਂ।
ਕੁੱਲ ਚੀਜ਼ ਪਿੰਡ ਦੇ ਵੀ ਨਹੀਂ ਦਿੰਦੇ।
ਹੂੰ।
ਹੁਣ ਉਹਨੂੰ ਕੁੱਲ ਚੀਜ਼ ਆਪਦਾ ਪੈਸਾ ਲਾ ਕੇ ਖਰੀਦਣੀ ਪੈਂਦੀ।
ਹੂੰ। ਪੈਂਦੀ ਹੈ। ਹਾਂ।
ਹਾਂ, ਫੇਰ ਲੀੜਾ ਕੱਪੜਾ ਕੁੜੀਆਂ ਆਦੀਆਂ ਇੰਨੇ ਵਾਲਾ ਲੈਣਾ, ਆਹ ਲੈਣਾ, ਆਹ ਭਾਂਡਾ ਲੈਣਾ, ਆਹ ਕਰਨਾ।
ਹੂੰ।
ਹੁਣ ਖਰਚੇ ਬਹੁਤ ਵੱਧ ਗਏ, ਮਾੜੇ ਦੇ ਵੱਸ ਦੀ ਗੱਲ ਨਹੀਂ ਰਹੀ ਵਿਆਹ ਕਰ।
ਵੱਧ ਗਏ। ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਅੱਜ ਵੀ ਜੇ ਮਿਲ ਕੇ ਕਰਨ ਤਾਂ ਸੌਖਾ ਵਿਆਹ ਹੋ ਜਾਵੇ।
ਹਾਂ, ਸੌਖਾ ਹੋ ਜੇ, ਸਕੀਰੀਆਂ ਵਾਲੇ ਮਦਦ ਕਰਨ, ਘਰਾਂ ਦੇ ਭੈਣ ਭਰਾ ਕਰਨ, ਤੇ ਬੰਦਾ ਸੌਖਾ।
ਹਾਂ। ਠੀਕ ਹੈ, ਹਾਂ ਸਹੀ ਹੈ। ਹਾਂ, ਵੀ ਹਰੇਕ ਪੰਜ ਪੰਜ ਹਜ਼ਾਰ ਪਾ ਦੇ, ਸਕੀਰੀਆਂ ਵਾਲੇ ਇੰਨੇ ਹੁੰਦੇ ਆ।
ਹਾਂ, ਚੱਲ ਦੋ ਦੋ ਹੀ ਦੇ ਦੇਣ, ਇੰਨਾ ਹੀ ਬਹੁਤ ਹੈ, ਉਹ ਦੇ ਦੂ।
ਹਾਂ, ਜਦੋਂ ਉਹਨਾਂ ਨੂੰ ਲੋੜ ਆ ਤਾਂ ਅਗਲਾ ਬੰਦਾ ਦੇ ਆਵੇ। ਸਹੀ ਹੈ, ਸਹੀ ਹੈ ਇਹ ਤਾਂ ਗੱਲ।
ਹਾਂ, ਅਗ ਅੱਗੇ ਬਹੁਤ ਪਿਆਰ ਸੀ, ਚਾਅ ਚੜ੍ਹਦਾ ਗਲੀ ਮੁਹੱਲੇ 'ਚ ਵਿਆਹ ਹੈ, ਵਿਆਹ ਹੈ,
ਹੂੰ, ਵੀ ਉਹ ਸਾਰੇ ਪਿੰਡ ਨੂੰ ਫਿਰ ਚਾਅ ਹੁੰਦਾ ਸੀ।
ਚਾਅ ਸਾਰੇ ਪਿੰਡ।
ਤੇ
ਹੁਣ ਤਾਂ ਬਿਜਲੀ ਦੇ ਲਾਟੂ ਲਿਆਉਂਦੇ ਆ, ਅੱਗੇ ਟੋਕਣੀ ਤੇ ਦੀਵੇ ਲਾਉਂਦੇ।
ਹਾਂ,
ਸਾਰੇ ਮੁੰਡੇ ਘਰਾਂ ਦੇ ਬੁੜੀਆਂ ਨਾਲ ਜਾਂਦੀਆਂ, ਬੁੱਢਿਆਂ ਨੂੰ ਘਰੇ ਵਾਹ ਕੇ ਜਾਂਦੇ।
ਹਾਂ।
ਸਾਰੇ ਪਿੰਡ 'ਚ ਜਾਗੋ ਲੈ ਕੇ ਫਿਰਦੇ ਆਟੇ ਦੇ।
ਅੱਛਾ, ਦੀਵੇ ਵੀ ਘਰੋਂ ਬਣਾ ਕੇ ਲਾਉਂਦੇ ਹੈ? ਆਟੇ ਦੇ, ਠੀਕ ਹੈ।
ਹਾਂ, ਬੱਤੀਆਂ ਰੂੰਦੀਆਂ ਮੋਟੀਆਂ ਮੋਟੀਆਂ ਵੱਟਦੇ, ਉਹ ਪਹਿਲਾਂ ਭਿਉਂ ਦਿੰਦੇ ਤੜਕੇ ਵੀ ਆਥਣੇ ਦੀਵਿਆਂ 'ਚ ਪਾਵਾਂਗੇ ਬੁਝਣ ਨਾ।
ਹਾਂ। ਹੂੰ। ਹੂੰ।
ਫੇਰ ਉਹ ਮਾਮੀ ਚੱਕਦੀ,
ਹੂੰ।
ਫੇਰ ਜਿਹਦੇ ਘਰੇ ਜਾਂਦੇ ਨੱਚਣ ਉਹ ਤੇਲ ਪਾਉਂਦੇ, ਉਹੀ ਘਰ ਤੇਲ ਪਾਉਂਦਾ।
ਅੱਛਾ, ਉਹੀ ਬੰਦਾ ਤੇਲ ਪਾਉਂਦਾ। ਠੀਕ। ਹੁਣ ਤਾਂ ਉਹ ਚੀਜ਼ਾਂ ਦੇਖਣ ਨੂੰ ਨਹੀਂ ਰਹਿ ਗਈਆਂ, ਬਸ ਖਤਮ ਹੋ ਗਈਆਂ।
ਹੁਣ ਤਾਂ ਫੇਰ ਬਈ ਆ ਰੌਲਾ ਪਾ ਦਿੰਦੇ ਆ, ਡਿੱਕ ਲਾ ਦਿੰਦੇ ਆ ਤੇ ਜਾਗੋ ਘਰੇ ਘਰੇ।
ਹਾਂ। ਤੇ ਜਾਗੋ ਵੀ ਇਹ ਗੱਲ ਹੋ ਗਈ ਵੀ ਜਾਗੋ ਉਹ ਮੁੱਲ ਦਾ ਸਮਾਨ ਲਿਆਉਂਦੇ ਕਿਰਾਏ ਤੇ, ਉਹ ਪੰਜ ਛੇ ਹਜ਼ਾਰ ਦੇ ਆਉਣੇ ਆ ਆਪਾਂ, ਤੇ ਆਪਾਂ ਘਰੇ ਫਿਰ ਬਣਾਇਆ ਕਰਗੇ।
ਹਾਂ, ਨਾ ਨਾ ਉਹ ਘਰੇ ਹੁੰਦੇ ਦੀਵੇ ਵੱਡੇ ਵੱਡੇ, ਟੋਕਣੀ ਸਿੱਧੀ ਧਰ ਕੇ ਬੱਠਲ 'ਚ ਲਾਏ ਹੁੰਦੇ, ਉੱਤੇ ਚੱਪਣ ਮੁੱਦਾ ਮਾਰ ਕੇ ਉੱਤੇ ਵੱਡਾ ਦੀਵਾ ਧਰਿਆ ਹੁੰਦਾ ਤੇ ਸਾਰੇ ਪਿੰਡ 'ਚ ਫਿਰ ਜਾਂਦੇ, ਨੱਚਦੇ ਗਾਉਂਦੇ, ਕੋਈ ਗੁੱਸਾ ਨਹੀਂ ਸੀ ਕਰਦਾ ਕਿ ਇਹ ਜਿਹਾ ਗੀਤ ਗਾਈ ਜਾਂਦੇ ਆ ਨਾਨਕੀਆਂ।
ਹੂੰ। ਹੂੰ। ਠੀਕ ਹੈ। ਹਾਂ। ਠੀਕ ਹੈ, ਠੀਕ ਹੈ, ਹਾਂ।
ਹਾਂ, ਖੇਡਾਂ ਕਰਦੀਆਂ ਨਾਨਕੀਆਂ ਬਹੁਤ।
ਮੰਨ ਲਓ ਵੀ ਜੇ ਕਿਸੇ ਦੇ ਵਿਆਹ ਤਾਂ ਲੋਕ ਇਕੱਠੇ ਸੀ, ਜੇ ਕਿਸੇ ਦਾ ਕੋਈ ਜੀ ਤੁਰ ਗਿਆ ਤਾਂ ਲੋਕ ਇਕੱਠੇ।
ਹਾਂ, ਤਾਂ ਇਕੱਠੇ ਸੀ।
ਠੀਕ ਹੈ।
ਦਸ ਦਿਨ ਉਹਦੇ ਘਰੇ ਪੈਣਾ ਸਕਿਆ ਨੇ ਜ਼ਰੂਰ, ਜਿਹਦੇ ਮਰਗ ਹੋ।
ਅੱਛਾ। ਜਿਹਦੇ ਘਰੇ ਮਰਗ ਹੋ ਗਈ। ਅੱਛਾ।
ਫੇਰ ਵੇਖ ਉਹਨਾਂ ਵੇਲਿਆਂ 'ਚ ਉਹ ਸਕੇ ਰੋਟੀਆਂ ਦਸ ਦਿਨ ਦਿੰਦੇ, ਜਿੰਨਾ ਦਿਨ ਭੋਗ ਨਹੀਂ ਸੀ ਪੈਂਦਾ।
ਠੀਕ ਹੈ।
ਦਾਲ 'ਚ ਬਸਾਰ ਨਹੀਂ ਸੀ ਪਾਉਂਦੇ ਸਵਾ ਮਹੀਨਾ।
ਅੱਛਾ। ਹੂੰ।
ਤੇ ਹੁਣ ਤਾਂ ਬਈ ਗੁਰਦੁਆਰੇ ਭੋਗ ਪਾਉਂਦੇ ਆ ਮਟਰ ਪਨੀਰ ਤੇ ਤਿੰਨ ਤਿੰਨ ਚਾਰ ਚਾਰ
ਤੇ ਉਦੋਂ ਫਿਰ ਭੋਗ ਵੇਲੇ ਵੀ ਸਹਾਇਤਾ ਉਵੇਂ ਹੀ ਕਰਦੇ ਹੋਣਗੇ?
ਭੋਗ ਵੇਲੇ ਵੀ ਉਹ
ਠੀਕ ਹੈ।
ਵੀ ਜਿਹਦੇ ਕੋਲੇ ਪੈਸੇ ਨਹੀਂ ਸੀ, ਘਰੇ ਹੀ ਵੇਖ ਦਾਲ ਕਰ ਦਿੰਦੇ।
ਹਾਂ।
ਉਦੋਂ ਮੂੰਗੀਆਂ ਹੁੰਦੀਆਂ, ਮੋਠ ਹੁੰਦੇ, ਛੋਲੇ ਹੁੰਦੇ, ਆਹ ਦਾਲਾਂ ਹੁੰਦੀਆਂ ਸੀ ਤੇ ਵਧੀਆ ਧਰ ਕੇ ਵੇਖਾਏ ਗਏ ਨੂੰ ਘਰੇ ਖਵਾਉਂਦੇ।
ਹਾਂ। ਹਾਂਜੀ। ਹੂੰ। ਹੂੰ।
ਕੋਈ ਗੁਰਦੁਆਰੇ ਨਹੀਂ ਜਾਂਦਾ ਸੀ।
ਹੂੰ।
ਤੇ ਹੁਣ ਤਾਂ ਬਈ ਖਰਚਿਆਂ ਨੇ ਪੱਟਤੀ ਦੁਨੀਆ।
ਆ ਵੀ ਗੁਰੂ ਗ੍ਰੰਥ ਸਾਹਿਬ ਜਦੋਂ ਘਰੇ ਹੀ ਲਿਆਉਂਦੇ, ਨਾਲੇ ਤੁਹਾਡੀ ਉਹ ਗੱਲ ਸਹੀ ਹੈ ਵੀ ਘਰ ਸੁੱਚਾ ਹੋ ਜਾਂਦਾ।
ਘਰੇ ਲਿਆਉਂਦੇ। ਹਾਂ,
ਸਹੀ ਹੈ।
ਘਰ ਸੁੱਚਾ ਹੋ ਜਾਂਦਾ, ਪਵਿੱਤਰ, ਸਾਰੇ ਘਰ ਦੇ ਜੀ ਮੱਥਾ ਟੇਕਦੇ ਆ, ਸੁਣਦੇ ਆ, ਆਇਆ ਗਿਆ ਵੀ ਬਹਿੰਦਾ ਸੁਣਦਾ।
ਹੂੰ। ਅੱਛਾ ਬੇਬੇ, ਹੁਣ ਨਾ ਐਂ ਗੱਲ ਦੱਸੋ ਵੀ ਜਿਵੇਂ ਆਪਾਂ ਰਿਸ਼ਤੇਦਾਰਾਂ ਦੀ ਗੱਲ ਕਰਦੇ ਆਂ, ਪਹਿਲਾਂ ਵਾਲੇ ਟਾਈਮ 'ਚ ਤੇ ਹੁਣ ਵਾਲੇ ਟਾਈਮ ਦੇ ਵਿੱਚ ਰਿਸ਼ਤੇਦਾਰੀ 'ਚ ਕੀ ਫਰਕ ਪਿਆ?
ਹੂੰ ਹੁਣ ਵਾਲੇ ਟਾਈਮ 'ਚ ਬਹੁਤ ਫਰਕ ਪੈ ਗਿਆ।
ਹਾਂਜੀ।
ਅੱਗੇ ਰਿਸ਼ਤੇਦਾਰ ਆਉਂਦੇ, ਮਾਮੇ ਫੁੱਫੜ ਪ੍ਰਾਹੁਣੇ, ਉਹ ਕੰਮ ਸਮਾਰਦੇ ਵੀ ਵਿਘਨ ਨਾ ਪਵੇ।
ਹਾਂਜੀ। ਅੱਛਾ ਜੀ।
ਹੁਣ ਵਾਲੇ ਕੰਮ ਵਿਗਾੜਦੇ।
ਅੱਛਾ, ਉਹ ਕਿਵੇਂ ਮਾਤਾ?
ਉਹ ਹੁਣ ਕੋਈ ਤਾਂ ਮੀਟ ਮੰਗਦਾ, ਕੋਈ ਰਿਸ਼ਤੇਦਾਰ ਸ਼ਰਾਬ ਮੰਗਦਾ।
ਹਾਂਜੀ। ਹੂੰ।
ਤੇ ਬੁੜੀਆਂ ਛੂਟ ਮੰਗਦੀਆਂ, ਕੋਈ ਤਾਂ ਆਂਹਦੀ ਹੈ ਮੈਨੂੰ ਸਸਤਾ ਦੇਤਾ, ਕੋਈ ਆਂਹਦੀ ਹੈ ਮੈਨੂੰ ਦਿੱਤਾ ਨਹੀਂ।
ਅੱਛਾ। ਹੂੰ। ਹਾਂ,
ਹੁਣ ਜ਼ਮਾਨੇ 'ਚ ਆਹ ਫਰਕ ਪੈ ਗਿਆ।
ਇਹ ਗੱਲ ਤਾਂ ਹੈ।
ਹਾਂ, ਅੱਗੇ ਕੋਈ ਨਹੀਂ ਫਰਕ ਸੀ ਲੀੜਾ।
ਇਹ ਪਹਿਲਾਂ ਜਿਵੇਂ ਹੁਣ ਤੁਸੀਂ ਮੀਟ ਸ਼ਰਾਬ ਦੀ ਗੱਲ ਕਰਦੇ ਹੋ, ਪਹਿਲਾਂ ਐ ਤੰਗ ਨਹੀਂ ਕਰਦੇ ਸੀ?
ਹਾਂ, ਨਾ, ਪਹਿਲਾਂ ਕੋਈ ਨਹੀਂ ਵਿਆਹ 'ਚ ਮੰਗਦਾ ਸੀ ਜਮਾਂ ਹੀ।
ਅੱਛਾ।
ਦਸ ਦਿਨ ਵਿਆਹ ਰਹਿੰਦਾ ਸੀ, ਚਾਰ ਦਿਨ ਵੇਖ ਪਹਿਲਾਂ ਵੀ ਰਿਸ਼ਤੇਦਾਰ ਆਉਂਦੇ ਸੀ ਕੰਮ ਕਰਾਉਣ, ਮਦਦ ਕਰਦੇ ਪੈਸਿਆਂ ਦੀ ਵੀ।
ਹਾਂ। ਹੂੰ। ਅੱਛਾ, ਚਾਰ ਦਿਨ ਪਹਿਲਾਂ ਵੀ ਆਉਂਦੇ।
ਹਾਂ, ਪਹਿਲਾਂ ਵੀ ਆਉਂਦੇ।
ਹੂੰ।
ਤੇ ਹੁਣ ਤਾਂ ਅਗਲਾ ਦੋ ਘੰਟੇ ਆ ਕੇ ਤੇ ਕਸਮਾਣੀ ਪਾ ਦਿੰਦਾ ਵੀ ਮੈਨੂੰ ਆਏ ਨਹੀਂ ਪੁੱਛਿਆ, ਮੈਨੂੰ ਆਏ ਨਹੀਂ ਦਿੱਤਾ, ਮੈਨੂੰ ਆਹ ਨਹੀਂ ਕਰਿਆ।
ਹੂੰ। ਹੂੰ।
ਹੁਣ ਉਹ ਕੰਮ ਨਹੀਂ ਰਿਹਾ ਪੁਰਾਣੇ ਜ਼ਮਾਨੇ।
ਜਿਵੇਂ ਹੁਣ ਫੁੱਫੜ ਮਾਸੜ ਲੜਦੇ ਆ ਮੀਟ ਪਿੱਛੇ ਆਏ ਹਨਾ, ਉਦੋਂ ਉਹ ਲੜਾਈ ਨਹੀਂ ਸੀ ਹੈ?
ਹਾਂ ਹਾਂ, ਨਾ, ਉਦੋਂ ਕੋਈ ਨਹੀਂ ਸੀ, ਉਦੋਂ ਬਾਹਲਾ ਪਿਆਰ ਸੀ। ਉਦੋਂ ਤਾਂ ਉਹ ਆਖ ਦਿੰਦੇ ਅਸੀਂ ਰੋਟੀ ਵੀ ਠਹਿਰ ਕੇ ਖਾ ਲਾਂਗੇ, ਵੀ ਪਹਿਲਾਂ ਕੰਮ ਕਰ ਲਈਏ, ਆਨੰਦ ਕਾਰਜ ਹੋ ਜਾਣ ਦੇ, ਫਲਾਨਾ ਕੰਮ ਕਰ ਲਈਏ।
ਹਾਂ। ਅੱਛਾ। ਹਾਂ। ਠੀਕ ਹੈ।
ਹੁਣ ਤਾਂ ਫਿਰ ਸਾਰੇ ਰੁੱਸਦੇ ਆ ਵੀ ਸਾਨੂੰ ਦਿਓ ਜਾਂ ਨਾ ਉਹ ਵੇਖੀ ਜਾਊ।
ਹਾਂ।
ਹੁਣ ਪਿਆਰ ਹੈ ਨਹੀਂ ਕਿਸੇ ਨਾ।
ਹੂੰ। ਤੇ ਕੋਈ ਸੂਟਾਂ ਦਾ ਜਿਵੇਂ ਹੁਣ ਚੱਲਣ ਚੱਲਦਾ, ਜਿਵੇਂ ਤੁਸੀਂ ਗੱਲ ਕੀਤੀ, ਐਂ ਪਹਿਲਾਂ ਦੇਣ ਲੈਣ ਚੱਲਦਾ ਸੀ?
ਨਹੀਂ, ਮਾੜਾ ਮੋਟਾ ਚੱਲਦਾ ਸੀ, ਪਰ ਇੰਨਾ ਨਹੀਂ ਸੀ ਭੂਆ ਨਾਨੀ ਮਰਗੀਆਂ ਨੂੰ ਦਿਓ, ਇਹ ਜਿਹਾ ਕੋਈ ਨਹੀਂ ਸੀ।
ਹਾਂ। ਠੀਕ ਹੈ।
ਹਾਂ,
ਵੀ ਵੀ ਬੜੇ ਸਾਫ਼ ਜੇ ਕੰਮ ਹੁੰਦੇ ਸੀ।
ਸਾਫ ਜੇ ਸੀ ਉਦੋਂ ਸੱਸ ਨੂੰ ਦਿੰਦੇ ਘੱਗਰਾ, ਕੁੜਤੀ ਤੇ ਲੀੜਾ, ਬਸ ਉਹ ਡੂਢਾ ਤਿਉਰ ਵੱਜਦਾ ਹੁੰਦਾ ਉਸ ਜ਼ਮਾਨੇ।
ਹਾਂ। ਠੀਕ ਹੈ। ਹੂੰ। ਠੀਕ ਹੈ।
ਹੁਣ ਵਾਂਗੂ ਨਹੀਂ ਸੀ ਵੀ ਪੰਜ ਹਜ਼ਾਰ ਦਾ ਦੇ ਦਿਓ, ਦਸ ਦਾ ਮੰਗਦੀ ਹੈ ਸੱਸ, ਕੁੜੀਆਂ ਨੂੰ ਇੰਨਾ, ਮਾਮੀ ਨੂੰ ਇੰਨਾ, ਕਿਸੇ ਨੂੰ।
ਹੂੰ। ਤੇ ਜਿਹੜੇ ਹੁਣ ਵਿਚੋਲਪੁਣਾ ਕਰਦੇ ਆ, ਹੁਣ ਤਾਂ ਲੱਖ ਲੱਖ ਰੁਪਈਆ ਮੰਗਦੇ ਆ, ਪਹਿਲਾਂ ਕੀ ਵਿਚੋਲਪੁਣਾ ਹੁੰਦਾ ਸੀ?
ਪਹਿਲਾਂ ਤਾਂ ਕੋਈ ਵਿਚੋਲਪਣਾ ਨਹੀਂ ਹੁੰਦਾ ਸੀ, ਨਾਈ ਰਿਸ਼ਤਾ ਘਰੇ ਆਉਂਦਾ ਸੀ ਧੀ ਦਾ,
ਠੀਕ ਹੈ।
ਮਰਾਸੀ ਘਰੇ ਆਉਂਦਾ ਸੀ,
ਅੱਛਾ।
ਪਿਓ ਵੀ ਘੱਟ ਵੇਖਣ ਜਾਂਦਾ ਸੀ, ਤੇ ਲੱਖ ਤਾਂ ਕੀ ਉਦੋਂ ਤਾਂ ਕੱਖ ਵੀ ਨਹੀਂ ਦਿੰਦੇ ਸੀ।
ਹੂੰ। ਠੀਕ ਹੈ।
ਹਾਂ,
ਹੁਣ ਇਹ ਗੱਲ ਨਜਾਇਜ਼ ਹੋ ਗਈ ਹੈ ਨਾ।
ਇਹ ਬਾਹਲੀ ਨਜਾਇਜ਼ ਹੋ ਗਈ, ਧੀ ਕਿਸੇ ਦੀ, ਪੁੱਤ ਕਿਸੇ ਦਾ, ਤੇ ਉਹਨੂੰ ਪੰਜਾਹ ਹਜ਼ਾਰ ਕਰ, ਲੋਕ ਬੇਅਕਲ।
ਹਾਂ। ਕਾਹਦਾ? ਵੀ ਸ਼ਗਨ ਲੈਣਾ ਤੁਸੀਂ ਥੋੜਾ ਲੈ ਲਓ, ਕੋਈ ਪੰਜ ਦਸ ਹਜ਼ਾਰ ਲੈ ਲਓ, ਵੀਹ ਲੈ ਲਓ, ਹਨਾ।
ਨਾ। ਹਾਂ, ਨਾ ਫਿਰ ਲੀੜੇ ਚੱਲ ਛਾਪ ਬਣੀ ਆ ਚਾਰਾਂ ਵਿਚੋਲੇ, ਉਹ ਲੈ ਲੈਣ ਤੇ ਦੇਣ ਵਾਲਿਆਂ ਦਾ ਕਮਲਾ
ਹੂੰ। ਹੂੰ। ਕਮਲ ਹੈ।
ਆਪਸ ਵਿੱਚ ਗੱਲ ਕਰਨ, ਉਹਨੂੰ ਪੰਜਾਹ ਕਾਹਦਾ ਦਿੰਦੇ ਆ, ਹੁਣ ਤਾਂ ਲੱਖ ਲੱਖ ਮੰਗਦੇ ਆ।
ਹਾਂ। ਹੂੰ, ਉਹ ਹੈਗਾ ਬੇਬੇ, ਉੱਤੋਂ ਕੱਪੜੇ ਵੀ ਨਹੀਂ ਮਾੜੇ ਲੈਣੇ, ਸੂਟ ਵੀ ਮਹਿੰਗੇ ਤੋਂ ਮਹਿੰਗੇ ਲੈ।
ਹਾਂ ਹਾਂ, ਸਣੇ ਜੁੱਤੀਆਂ।
ਹਾਂ।
ਇਹ ਗੱਲ ਸਾਰੇ ਹੁਣ ਪੜ੍ਹਿਆ ਲਿਖਿਆ ਦੀ ਸਾਰੇ Punjab ਦੀ ਗੱਲ ਕਰਦੇ।
ਕਰਦੇ ਆ।
ਪੰਜਾਹ ਹਜ਼ਾਰ ਦੇਣਾ, ਧੀ ਕਿਸੇ ਦੀ ਪੁੱਤ ਕਿਸੇ।
ਹੂੰ। ਅੱਛਾ, ਇੱਕ ਗੱਲ ਮੈਨੂੰ ਦੱਸਿਓ, ਅੱਜ ਕੱਲ੍ਹ ਨਾ ਭਾਸ਼ਾ 'ਚ ਬਹੁਤ ਫਰਕ ਪੈ ਗਿਆ, ਜਿਵੇਂ ਬੋਲ ਚਾਲ 'ਚ। ਪੁਰਾਣੇ ਵੇਲੇ ਦੀ ਤੇ ਹੁਣ ਦੀ ਬੋਲ ਚਾਲ 'ਚ ਕੀ ਅੰਤਰ ਸਮਝਦੇ ਹੋ?
ਬਹੁਤ ਅੰਤਰ ਹੈ। ਹੁਣ ਆਂਟੀ ਤੇ ਅੰਕਲ ਆ ਰਹੇ ਹੈ।
ਹਾਂਜੀ।
ਐ ਕੀ ਪਤਾ ਹੁਣ ਮੈਨੂੰ ਵੀ ਇਹ ਕਿਹਨੂੰ ਅੰਕਲ ਆਦੇ ਤੇ ਕਿਹਨੂੰ ਆਂਟੀ ਆਦੇ ਹੈ।
ਹਾਂਜੀ।
ਅੱਗੇ ਦੇ ਚਾਚੇ ਨੂੰ ਚਾਚਾ, ਤਾਏ ਨੂੰ ਤਾਇਆ, ਨਾਨਾ ਨਾਨੀ, ਦਾਦਾ ਦਾਦੀ, ਮਾਸੀ, ਭੂਆ, ਇਹ ਸਿੱਧਾ ਕਹਿਣਾ ਚਾਹੀਦਾ ਹੈ।
ਹੂੰ। ਹੂੰ।
ਅੰਕਲ ਨਾ ਆਖਣ ਤੇ ਨਾ ਆਂਟੀ।
ਠੀਕ ਹੈ, ਵੀ ਜੋ ਸ਼ਬਦ ਬਣੇ ਆ ਉਹਨਾਂ ਨੂੰ ਸਹੀ ਵਰਤੋਂ ਕਰੋ।
ਹੁਣ ਸਿੱਧਾ ਸਹੀ ਵਰਤਣ ਤੇ ਵਿਰਸਾ ਸੰਭਾਲਣ।
ਹੂੰ। ਹਾਂ।
ਹਾਂ, ਮਾਂ ਨੂੰ ਬੇਬੇ ਆਖਣ, ਬਾਪੂ ਆਖਣ ਬਾਪੂ ਨੂੰ, ਤੇ ਡੈਡੀ ਡੂਡੀ ਨਾ ਆਖਣ, ਆਪਦਾ ਵਿਰਸਾ ਸੰਭਾਲਣ ਗੁਰੂਆਂ ਪੀਰਾਂ ਦੀ ਤਰ੍ਹਾਂ।
ਹੂੰ। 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 ਹਾਂ, ਸਹੀ ਹੈ ਜੀ, ਸਹੀ ਹੈ। ਜਿਵੇਂ ਹੁਣ ਬਹੁਤ ਸ਼ਬਦ ਆਏ ਹੋ ਗਏ ਮਾਤਾ, ਅਲੋਪ ਹੀ ਹੋ ਗਏ।
ਉਹ ਹੁਣ ਪੜ੍ਹੇ ਲਿਖੇ ਆ, ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਜਦੋਂ ਇਹ ਗੱਲ ਸੁਣਨਗੇ ਤੇ ਅਮਲ ਕਰਨ।
ਹੂੰ। ਹੂੰ। ਹੂੰ।
ਚਾਚੀ ਨੂੰ ਚਾਚੀ ਆਖਣ, ਤਾਈ ਨੂੰ ਤਾਈ, ਭੂਆ, ਬੇਬੇ, ਬਾਪੂ, ਦਾਦੀ, ਇਹ ਜੇ ਪੁਰਾਣਾ ਵਿਰਸਾ ਵਰਤਣ, ਅੰਕਲ ਆਂਟੀ ਛੱਡ ਦੇ।
ਹੂੰ। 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 ਛੱਡ ਦਿਓ। ਤੇ ਜਿਵੇਂ ਹੁਣ ਆਪਾਂ ਗੱਲ ਕਰੀਏ ਇੱਕ ਅਖੀਰ 'ਚ ਸੰਦੇਸ਼ ਦੇਣ ਦੀ, ਜਾਂਦੇ ਜਾਂਦੇ ਵੀ ਜਿਵੇਂ ਦੁਨੀਆਂਦਾਰੀ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਕਹੋਗੇ?
ਹਾਂ, ਮੈਂ ਤਾਂ ਇਹੋ ਕਹਿੰਦੀ ਹਾਂ ਵੀ ਭਾਈ ਘਰ ਦੇ ਵੀ, ਸਕੇ ਵੀ, ਰਿਸ਼ਤੇਦਾਰ ਵੀ, ਸਭ ਭਾਈ ਮਿਲ ਕੇ ਰਹਿਣ, ਇੱਕ ਦੂਜੇ ਦਾ ਦੁੱਖ ਵੰਡਾਉਣ, ਵਿਆਹ ਸ਼ਾਦੀ ਨੂੰ ਮਦਦ ਕਰਨ।
ਹੂੰ। ਹੂੰ। ਹਾਂਜੀ।
ਜੇ ਜਾਂ ਆਪਦਾ ਘਰ ਹੈ, ਕੋਈ ਹਜ਼ਾਰ ਦੇਣ ਜੋਗਾ, ਕੋਈ ਪੰਜ ਸੌ, ਉਹੇ ਜੀ ਰਿਸ਼ਤੇਦਾਰ ਦੀ ਮਦਦ ਕਰਨ ਤੇ ਮੀਟ ਸ਼ਰਾਬ ਨਾ ਮੰਗਣ,
ਹੂੰ। ਹੂੰ। ਵੀ ਉਹ ਪ- ਵਿਆਹ ਵਾਲੇ ਪਰਿਵਾਰ ਤੇ ਬੋਝ ਨਾ ਬਣੇ, ਉਹ ਸੌਖਾ ਉਹਨਾਂ ਦਾ ਵਿਆਹ ਹੋਵੇ।
ਬੋਝ ਨਾ, ਵਿਆਹ ਹੋ ਜਾਏ।
ਹਾਂ।
ਅੱਗੇ ਵੀ ਮਦਦ ਕਰਦੇ ਸੀ ਰਿਸ਼ਤੇਦਾਰ ਤੇ ਹੁਣ ਵੀ ਕਰਨ ਲੱਗ ਗਏ, ਜੇ ਜਾਂ ਸਰਦਾ।
ਹੂੰ। ਹੂੰ। ਹਾਂ।
ਐ ਨਹੀਂ ਵੀ ਲੱਖ ਦੋ ਲੱਖ ਦੇ ਦਿਓ, ਕੋਈ ਦੋ ਸੌ ਦੇ ਦੇ, ਕੋਈ ਚਾਰ ਸੌ ਕੰਨਿਆ ਦੇ ਵਿਆਹ ਨੂੰ।
ਹਾਂ। ਵੀ ਨਿਆਉਂਦਾ ਪੈ ਜੇ, ਅਗਲੇ ਨੂੰ ਕਿਸ਼ਤਾਂ ਜਾਂ ਲੋਨ ਚੱਕਣ ਦੀ ਲੋੜ ਨਾ ਪਵੇ।
ਹਾਂ, ਨਹੀਂ ਹੁੰਦਾ, ਲੋੜ ਨਾ ਪਵੇ।
ਹਾਂਜੀ। ਤੇ ਇੱਕ ਨਾ ਤੁਸੀਂ ਗੱਲ ਕਰਦੇ ਸੀ ਜਿਵੇਂ ਮਰਗ ਵਾਲੀ ਲੱਕੜ ਵਾਲੀ ਗੱਲ।
ਤੇ ਹਾਂ, ਅੱਗੇ ਜੇ ਭਾਈ ਪਿੰਡ 'ਚ ਕੋਈ ਮਰ ਜਾਂਦਾ,
ਹਾਂਜੀ।
ਉਹ ਸਾਰਾ ਪਿੰਡ ਇੱਕ ਇੱਕ ਲੱਕੜ ਸਿਵਿਆਂ 'ਚ ਧਰਤਾ ਲਿਆ।
ਅੱਛਾ, ਉਹ ਕਿਉਂ ਮਾਤਾ?
ਉਹ ਵੀ ਇਹ ਇਕੱਲਾ ਕਿੱਥੋਂ ਲਿਆਊ ਇੰਨੀਆਂ ਲੱਕੜ?
ਅੱਛਾ, ਇੰਨਾ ਸਹਿਯੋਗ ਕਰਦੇ ਸੀ ਲੋਕ।
ਇੰਨਾ ਪਿਆਰ ਤੇ ਮਦਦ ਕਰਦੇ ਸੀ।
ਠੀਕ ਹੈ।
ਹਾਂ
ਵੀ ਮ- ਜਿਵੇਂ ਆਪਾਂ ਕਹਿ ਦਈਏ ਮੁਰਦੇ ਦਾ ਸੰਸਕਾਰ ਕਰਨਾ ਹੈ, ਤੇ ਇੱਕ ਇੱਕ ਲੱਕੜ ਵੀ ਰੱਖ ਕੇ ਆਉਂਦੇ।
ਹਾਂ, ਲੱਕੜ ਰੱਖ ਕੇ ਆਉਂਦਾ, ਸਾਰਾ ਪਿੰਡ ਲਿਆਉਂਦਾ।
ਹੂੰ।
ਤੇ ਹੁਣ ਤਾਂ ਭਾਈ ਕੋਈ ਬਾਤ ਨਹੀਂ ਪੁੱਛਦਾ, ਹੁਣ ਤਾਂ ਜਿਹਦਾ ਮਰਿਆ ਉਹ ਤੇ ਬੋਝ ਹੈ, ਕਿਤੋਂ ਲਿਆਵੇ ਨਾ ਲਿਆਵੇ।
ਹੂੰ। ਨਾ ਲਿਆਵੇ।
ਹਾਂ, ਹੁਣ ਤਾਂ ਅਗਲਾ ਬਹਿੰਦਾ ਬੈਠਦਾ ਵੀ ਨਹੀਂ।
ਬਸ ਦੇਖੋ ਦੇਖੀ ਹੋ ਗਿਆ ਕਿ ਅਗਲਾ ਅਗਲੇ ਦਾ ਘਰ ਖੁੰਗਲ ਹੋ ਜਾਂਦਾ।
ਹਾਂ, ਤੇ ਭਾਈ ਹੁਣ ਸੁਣਨ ਵੇਖਣ ਵਾਲੇ ਇਹਨਾਂ ਗੱਲਾਂ ਤੇ ਅਮਲ ਕਰ।
ਅਮਨ ਕਰਨ। ਅੱਛਾ, ਜਾਂਦੇ ਜਾਂਦੇ ਮੈਨੂੰ ਇੱਕ ਗੱਲ ਜ਼ਰੂਰ ਦੱਸੋ, ਜਿਹੜੇ ਸ਼ਬਦ ਅਲੋਪ ਹੋ ਗਏ ਜਿਵੇਂ ਰਸੋਈ 'ਚ ਜਾਂ ਹੋਰ ਕੋਈ ਸ਼ਬਦ ਇਹੋ ਦੱਸੋ, ਜਿਵੇਂ ਕੋਈ ਤਾਣੀ ਬੁਣਦੇ ਸੀ ਤੁਸੀਂ, ਕੋਈ ਭਾਂਡਿਆਂ ਦੀ, ਕੋਈ ਸ਼ਬਦ ਹੁਣ ਜਿਹੜੇ ਵਰਤੋਂ 'ਚ ਹੀ ਨਹੀਂ ਆਉਂਦੇ।
ਖਰਚ ਅੱਗੇ ਭਾਈ ਅਸੀਂ ਕੱਟਦੀਆਂ,
ਹਾਂਜੀ।
ਪਹਿਲਾਂ ਤਾਂ ਵੇਖ ਕੰਮ ਕਰਦੀਆਂ, ਚਾਹ ਕਰਦੀਆਂ, ਧਾਰਾਂ ਕੱਢਦੀਆਂ, ਪਸ਼ੂਆਂ ਨੂੰ ਨੀਰਾ ਪਾਉਂਦੀਆਂ, ਫਿਰ ਰੋਟੀ ਟੁੱਕ ਦਾਲ ਪਾਣੀ ਕਰਦੀਆਂ, ਫਿਰ ਗਿਆਰਾਂ ਵਜੇ ਸਾਰਾ ਕੰਮ ਨਿਮੇੜ ਕੇ ਨਹਾ ਧੋ ਕੇ ਫਿਰ ਚਰਖਾ ਕੱਤਣਾ।
ਹੂੰ। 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 ਹੂੰ।
ਚਰਖਾ ਕੱਤਣਾ, ਫਿਰ ਜਿਹਦੇ ਇੱਕੋ ਕੁੜੀ ਹੈ ਉਹਨੇ ਵੀ ਤਾਣੀ ਬੁਣਨੀ, ਜਿਹਦੇ ਬਾਹਲੀਆਂ ਉਸ ਦੇ ਹਾਂ ਬਹਿ ਜਾਂਦੀ, ਘਰ ਦਾ ਖੱਦਰ ਬਣਾਉਂਦੀਆਂ, ਤਾਣੀ ਖੇਸ ਚਟਾਈਆਂ ਦੋਹਰਾਂ ਵੱਜਦੀਆਂ ਅੱਗੇ।
ਹੂੰ। ਹੂੰ।
ਫਿਰ ਇਹ ਕੰਮ ਸਾਰੇ ਕਰਦੀਆਂ ਘਰਾਂ 'ਚ, ਹੱਥੀਂ ਲੀੜੇ ਸਿਉਂਦੀਆਂ ਹੱਥਾਂ ਦੇ, ਬੁਣ ਜਵਾਕਾਂ ਦੇ, ਬੰਦਿਆਂ ਦੇ, ਆਪ ਦੇ।
ਠੀਕ ਹੈ। ਹੂੰ। ਹੂੰ।
ਅੱਗੇ ਮਸ਼ੀਨਾਂ ਹੈ ਨਹੀਂ ਸੀ, ਸੂਈ ਨਾਲ ਬਰੀਕ ਧਾਗਾ ਪਾ ਕੇ ਸਿਉਂਦੀਆਂ, ਹੱਥੀਂ ਸਿਉਂ।
ਹੂੰ। ਹਾਂ, ਹੱਥੀਂ ਸਿਉਂਦੇ। ਤੇ ਜਿਵੇਂ ਹੁਣ ਜੇ ਤੁਸੀਂ ਕੁਛ ਮੰਨ ਲਓ ਵੀ ਸਲਾਈਆਂ ਵਰਤਦੇ ਹੋ ਜਾਂ ਜਿਵੇਂ ਰੋਟੀ ਖਾਂਦੇ ਸੀ ਭਾਂਡੇ ਵਰਤਦੇ ਹੋ, ਉਹਨਾਂ ਦੇ ਕੁਛ ਨਾਮ ਤਾਂ ਦੱਸੋ ਕੋਈ ਭਾਂਡਿਆਂ ਦੇ।
ਉਹ ਕਾਸੀ ਦੀ ਹੁੰਦੀ ਸੀ ਥਾਲੀ, ਕਾਸੀ ਦਾ ਛੰਨਾ, ਕਾਸੀ ਦਾ ਕੌਲ ਤੇ ਗਲਾਸ।
ਹਾਂ। ਹੂੰ। ਹੂੰ। ਹੂੰ।
ਇਹ ਭਾਂਡੇ ਵਰਤਦੇ ਸੀ ਤੇ ਜੂਠਾ ਨਹੀਂ ਰੱਖਦੇ ਸੀ ਆਥਣੇ, ਵੀ ਕਾਸੀ ਸੁੱਚਮ ਹੁੰਦੀ ਹੈ, ਇਹ ਗੰਗਾ ਜੀ ਨਹਾਉਣ ਜਾਂਦੇ।
ਠੀਕ ਹੈ। ਹੂੰ। ਨੋ, ਠੀਕ ਹੈ।
ਤੇ ਹੁਣ ਤਾਂ ਬਈ ਰਿਵਾਜ ਹੈ ਸਾਰੇ ਦਿਨ ਦੇ ਭਾਂਡੇ ਇਕੱਠੇ ਕਰਕੇ ਤੇ ਪਏ ਰਹਿੰਦੇ,
ਹਾਂ, ਸਹੀ ਹੈ ਜੀ।
ਹੁਣ ਨੀ ਕੋਈ ਮਾਂਜਦਾ।
ਹਾਂਜੀ।
ਹੁਣ ਇਹ ਗੱਲ ਹੈ ਵੀ ਮਸ਼ੀਨ ਆ ਲੀੜੇ ਸਿਉਣ ਵਾਲੇ
ਹੂੰ।
ਹਜ਼ਾਰ ਹਜ਼ਾਰ ਮੰਗਦੇ ਆ ਸਮਾਈ ਦਾ, ਆਮ ਛੂਟ ਦਾ ਪੰਜ ਮੰਗਦੇ ਆ, ਪੰਜ ਸੌ।
ਹੂੰ। ਹਾਂਜੀ। ਹਾਂਜੀ।
ਇਹ ਸਾਰੀਆਂ ਕੁੜੀਆਂ ਜੇ ਘਰੀ ਸਿੱਖ ਲੈਣ ਤਾਂ ਕਿੱਡੀ ਕੁ ਵੱਡੀ ਗੱਲ।
ਕਿੱਡੀ ਕੁ ਵੱਡੀ ਗੱਲ ਹੈ, ਸਹੀ ਗੱਲ ਹੈ ਜੀ।
ਘੰਟੇ 'ਚ ਦੋ ਘੰਟੇ ਲਾਉਣ, ਵਿਹਲ ਤਾਂ ਹੁੰਦੀ ਹੈ।
ਹੂੰ।
ਅਸੀਂ ਵੀ ਅੱਗੇ ਸਿਉਂਦੀਆਂ, ਕੱਤਦੀਆਂ ਸਾਂ, ਦਰੀਆਂ ਬੁਣਦੀਆਂ ਸਾਂ, ਟਾਣੀਆਂ ਮੈਂ ਬੁਣੀਆਂ,
ਹੂੰ।
ਸਹੁਰੀ ਵੀ ਬੁਣੀਆਂ ਤੇ ਪੇਕੀ ਵੀ ਬੁਣੀਆਂ। ਜਿੰਨੇ ਕੁ ਡੈਲੇ ਆ ਖੱਦਰ ਦੇ, ਮੇਰੀਆਂ ਰਜਾਈਆਂ ਗਿਆਰਾਂ ਬਿਸਤਰੇ ਤੇ ਮੈਂ ਹੱਥੀਂ ਬੁਣੇ, ਹੱਥੀਂ ਮੈਂ ਸਿਉਂਤੇ ਆ ਮਸ਼ੀਨ ਤੇ ਆਪ।
ਹੂੰ। ਹੂੰ। ਹੁਣ ਤਾਂ ਪਤਾ ਨਹੀਂ ਨਾਲੇ ਹੈ ਮਸ਼ੀਨਾਂ, ਪਤਾ ਨਹੀਂ ਕੰਮ ਹੀ ਬਾਹਲੇ ਹੋ ਗਏ।
ਹਾਂ, ਹੁਣ ਜੇ ਕੁੜੀਆਂ ਸਿਉਣ ਤਾਂ, ਹੁਣ ਤਾਂ ਕਿਤਾਬਾਂ ਤੇ ਕਟਾਈ ਹੈ,
ਹੂੰ, ਸਹੀ ਹੈ।
ਅੱਗੇ ਤਾਂ ਮਨ ਵੇਖ ਕੇ ਕੱਟਦੀਆਂ, ਤੇ ਹੁਣ ਤੱਕ ਕਿਤਾਬਾਂ ਤੇ ਛਪੇ ਦੇ ਆ ਵੀ ਇਹ ਪਜਾਮੀ ਕੱਟੋ, ਐ ਜੈਂਪਰ ਕੱਟੋ, ਐ ਗਲਮਾ ਕੱਟੋ।
ਹੂੰ। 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 ਹੂੰ।
ਤੇ ਕੁੜੀਆਂ ਨੂੰ ਸਿੱਖਣਾ ਚਾਹੀਦਾ।
ਸਿੱਖਣਾ ਚਾਹੀਦਾ।
ਦੋ ਸੌ ਦਾ ਸੂਟ ਹੈ ਤੇ ਪੰਜ ਸੌ ਸਵਾਈ ਮੰਗਦਾ ਦਰਜੀ।
ਹਾਂ।
ਤੇ ਬੇਅਕਲੀ ਹੈ ਸਭ ਦੀ। ਘਰੇ ਸਿੱਖਣ ਕੁੜੀਆਂ, ਸਭ ਸਿੱਖਣ।
ਹੂੰ। ਸਭ ਸਿੱਖਣ, ਸਹੀ ਗੱਲ ਹੈ ਜੀ।
ਹਾਂ, ਬਚਤ ਹੋਵੇ ਪੈਸੇ ਦੀ।
ਹਾਂਜੀ।
ਇੰਨਾ ਪੈਸਾ ਆਪਾਂ ਦੇਵਾਂਗੇ ਕਿੱਥੋਂ?
ਦੇਵਾਂਗੇ ਕਿੱਥੋਂ, ਸਹੀ ਹੈ, ਸਹੀ।
ਹਾਂ, ਕੋਈ ਡਰ ਨਹੀਂ।
ਹੂੰ।
ਸਵਾਟਰਾਂ ਮੈਂ ਬਥੇਰੀਆਂ ਬੁਣੀਆਂ, ਬਥੇਰੀ ਖੱਡੀ ਬੁਣੀ ਇੱਥੇ ਸਹੁਰੀ ਵੀ ਤੇ ਪਿੰਡ ਵੀ ਆਪਦੇ।
ਹੂੰ। ਹੂੰ, ਸਹੀ।
ਹੱਥੀਂ ਸਾਰੇ ਦਰੀਆਂ ਬੁਣੀਆਂ,
ਹਾਂਜੀ।
ਸਵਾਟਰਾਂ ਕੋਟੀਆਂ ਬੁਣੀਆਂ।
ਚਲੋ ਠੀਕ ਹੈ ਬੇਬੇ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਤੇ ਰਾਜੀ ਖੁਸ਼ੀ ਰਹੋ, ਹੱਸਦੇ ਰਹੋ ਤੇ ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ਣ ਤੇ ਸ- ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ, ਛੱਡ ਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂ।